ਦੀਆਂ ਗੱਲਾਂ ਛੱਡ ਕੇ ਨਾ ਕਦੇ ਸਾਨੂੰ ਵੈਸੇ ਮਿਲ ਕੇ ਦੇਖੋ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਅਸੀਂ ਕਿਹੋ ਜਿਹੇ ਹੈਗੇ, ਕਿਹੋ ਜਿਹੇ ਨਹੀਂ। ਮੇਰੀ ਕੁੜੀ ਦੀ ਗੱਲ ਕਰਦੇ ਆ ਰਿਸ਼ਤੇ ਦੀ, ਮੇਰੀ ਕੁੜੀ ਦਾ ਭੱਜ ਭੱਜ ਕੇ ਰਿਸ਼ਤੇ ਆਉਂਦੇ ਆ, ਠੀਕ ਹੈ ਨਾ? ਹੁਣ ਤਾਂ ਮੈਂ ਥੋੜ੍ਹਾ ਚਿਰ ਪਹਿਲਾਂ ਹੋ ਗਿਆ ਤੇ ਮੈਂ ਕਿਹਾ ਵੀ ਚਲੋ ਮੈਂ ਆਪਣੀ ਕੁੜੀ ਦਾ ਰਿਸ਼ਤਾ ਕਰਨਾ ਵਾ, ਜਿਹੜਾ ਕੁੜੀ ਦਾ ਰਿਸ਼ਤਾ ਕਰਾਊਗਾ ਵੀ ਉਹਨੂੰ ਮੈਂ 5 ਲੱਖ, ਇੱਕ ਸੋਨੇ ਦਾ ਹਾਰ, ਇੱਕ ਅੰਗੂਠੀ ਦਊਂਗਾ, ਠੀਕ ਹੈ ਨਾ?
ਵਿਚੋਲੇ ਨੂੰ।
ਵਿਚੋਲੇ ਨੂੰ ਦਊਂਗਾ। ਉਹ ਤਾਂ ਸਾਡੇ ਘਰੇ ਆਉਣ ਵੀ ਲੱਗ ਗਏ ਰਿਸ਼ਤੇ।
ਕਿਆ ਬਾਤ ਹੈ।
ਔਰ ਮੁੰਡੇ ਨੂੰ ਵੀ ਮੈਂ 10 ਲੱਖ, ਇੱਕ ਘੋੜਾ ਰੇਹੜਾ ਲੈ ਕੇ ਦਊਂਗਾ ਵੀ ਕਹਿੰਦੇ ਮੈਂ ਕੱਲਾ 10 ਲੱਖ ਤੇ ਨਾ ਬੈਠਾ ਰਹੀਂ, ਉਹ ਤਾਂ ਜਲਦੀ ਖਾਧਾ ਜਾਣਾ, ਮੁੜ ਕੇ ਕਹਿੰਦੇ ਮੈਂ ਘੋੜਾ ਰੇਹੜਾ ਵੀ ਚਲਾਉਣਾ, ਠੀਕ ਹੈ ਨਾ?
ਇੱਧਰ ਵੀ ਕਰ, ਇੱਧਰ ਕਰ।
ਵੀ ਘੋੜਾ ਰੇਹੜਾ ਵੀ ਚਲਾਉਣਾ, ਮੈਂ ਜ਼ਿੰਦਗੀ ਭਰ ਦੀਆਂ ਰੋਟੀਆਂ ਕਮਾਉਣੀਆਂ ਨੇ, ਕੱਲਾ 10 ਲੱਖ ਖਾ ਕੇ ਇੱਧਰ ਉੱਧਰ ਘੁੰਮ ਕੇ ਨਹੀਂ ਬੈਠਣਾ ਹੈਗਾ, ਠੀਕ ਹੈ ਨਾ?
ਹਾਂਜੀ, ਮੁੰਡੇ ਦੇ ਵਿੱਚ ਨਾ ਅੱਖਾਂ ਬਿੱਲੀਆਂ ਚਾਹੀਦੀਆਂ, ਪਹਿਲਾਂ ਬਿੱਲੀ ਅੱਖਾਂ ਵਾਲਾ ਚਾਹੀਦਾ, ਦੂਜਾ ਘਰ ਜਮਾਈ ਚਾਹੀਦਾ, ਤੀਜਾ ਬਿਜ਼ਨਸਮੈਨ ਚਾਹੀਦਾ ਤੇ ਵਧੀਆ ਨੇਚਰ ਦਾ ਚਾਹੀਦਾ ਚੌਥਾ।
ਨਾਲੇ ਜਿਹੜਾ ਸਾਨੂੰ ਸਵਾਲ ਕਰਦਾ ਨਾ ਵੀ ਤੁਹਾਡੀ ਕੁੜੀ ਦੇ ਕਹਿਣ ਦੇ ਮਤਲਬ ਰਿਸ਼ਤਾ ਹੋ ਜਾਊਗਾ, ਉਹ ਯਾਰ ਪਹਿਲਾਂ ਤੁਸੀਂ ਆਪਣਾ ਦੇਖੋ, ਤੁਹਾਡਾ ਰਿਸ਼ਤਾ ਹੁੰਦਾ ਕਿ ਨਹੀਂ ਹੁੰਦਾ? ਹਾਂ।
ਨਹੀਂ, ਨਹੀਂ, ਹੁਣ ਅਗਲੀ ਸਵਾਲ ਮੈਂ ਦੱਸਦੀ ਆਂ ਤੁਹਾਨੂੰ। ਮੇਰੀ ਇੱਕ ਗੱਲ ਸੁਣੋ, ਠੀਕ ਆ ਨਾ? ਜਿਹੜੇ ਗੱਲਾਂ ਕਰਦੇ ਨੇ ਵੀ ਕੁੜੀ ਦਾ ਰਿਸ਼ਤਾ ਕਿਵੇਂ ਹੋ ਜਾਊਗਾ, ਹੈ ਕਿਵੇਂ ਹੋਊਗਾ, ਕਿਵੇਂ ਨਹੀਂ ਹੋਊਗਾ, ਠੀਕ ਆ ਨਾ, ਉਹਦਾ ਫਿਕਰ ਸਾਨੂੰ ਆ। ਉਹ ਗੱਲਾਂ ਕਰਨ ਵਾਲਿਓ, ਪਹਿਲੇ ਤਾਂ ਜਿਹੜੀਆਂ ਭੱਜ ਜਾਂਦੀਆਂ ਵਾ, ਜਿਹੜਾ ਕੁੜੀਆਂ ਭੱਜ ਜਾਂਦੀਆਂ ਵਾ, ਮਾਪੇ ਭੱਜਦੇ ਆ ਮਗਰ ਵੀ ਲੱਭ ਲਈਏ ਕੁੜੀ ਨੂੰ, ਜਦ ਤੱਕ ਕੁੜੀ ਨਹੀਂ ਮੰਨਦੀ ਗੀ, ਠੀਕ ਆ ਨਾ? ਪਹਿਲੀ ਗੱਲ ਤਾਂ ਉਹਨੂੰ ਘਰੇ ਆਉਂਦੀ ਨੂੰ ਗਲ ਲਾ ਲੈਂਦੇ ਆ ਵੀ ਬਹਿ ਜਾ ਭੈਣੇ, ਪੁੱਤ ਬਹਿ ਜਾ, ਕੋਈ ਨਹੀਂ ਭੱਜ ਗਈ ਤਾਂ ਨਾਲ ਮੁੰਡੇ ਨੂੰ ਵੀ ਗਲ ਲਾ ਲੈਂਦੇ ਆ, ਠੀਕ ਆ ਨਾ? ਪਰ ਸਾਡੀ ਕੁੜੀ ਉਹ ਤਾਂ ਨਹੀਂ ਕਰਦੀ ਗੀ ਵੀ ਕਿਸੇ ਨਾਲ ਭੱਜ ਗਈ।
ਨਾ ਕੁੜੀ, ਉਹ ਕਹਿੰਦੇ ਸ਼ਿਮਲੇ ਗਈ ਆ ਘੁੰਮਣ ਲਈ, ਹਨਾ, ਪਿਕਨਿਕ ਤੇ ਗਈ ਆ। ਉਹ ਕਿਸੇ ਵਿਚਾਰੇ ਗਰੀਬ ਦੀ ਕੁੜੀ ਨਾ ਕਿਤੇ ਕਹਿਣ ਦੇ ਮਤਲਬ ਮਾਮੇ ਨਾਨਿਆਂ ਨੂੰ ਮਿਲਣ ਚਲੇ ਜਾਵੇ, ਅਗਲਾ ਕਹਿੰਦਾ ਯਾਰ ਇਹਦੀ ਕੁੜੀ ਭੱਜ ਗਈ।
ਇਹ ਜਿਹੜੇ ਗੱਲਾਂ ਕਰਦੇ ਆ ਨਾ, ਇਹ ਉਹਨਾਂ ਦੀਆਂ ਭੱਜੀਆਂ ਹੁੰਦੀਆਂ ਵਾ, ਠੀਕ ਆ ਨਾ?
ਹਾਂ, ਸਾਡੇ ਨਾਲ ਬਾਹਲੀਆਂ ਸਲਾਹਾਂ ਜਾਂ ਕਮੈਂਟਾਂ ਦੇ ਵਿੱਚ ਨਹੀਂ, ਪਹਿਲਾਂ ਤੁਸੀਂ ਆਪਣੇ ਮੰਜੇ ਥੱਲੇ ਸੋਟਾ ਫੇਰੋ, ਠੀਕ ਆ ਨਾ?
ਉਹ ਵੀ ਮੋਟਾ ਜਿਹਾ।
ਹਾਂ।
ਉਹ ਭਾਬੀ ਦੇਖ ਲੈ ਫਿਲਮ ਦੇ ਵਿੱਚ ਕੀ ਬਣੀ ਹੋਈ ਆ, ਉਹੀ ਸੋਟੀ ਜਿਹੀ ਆ ਕੇ ਨਾ ਤੁਹਾਡੇ ਚਿੱਤਰਾਂ ਤੇ ਫੇਰ ਦੇਣੀ ਆ ਮੈਂ। ਹਾਂ, ਫੇਰ ਨਾ ਕਿਹੋ।
ਹਾਂ।